ਮੰਤਰੀ ਸਾਹਿਬ, ਅੱਜ ਜਨਤਾ ਦਰਬਾਰ ਜਿਹੜਾ ਲੱਗਿਆ ਜੀ ਅੱਜ ਭਾਮੀਆਂ ਖਾਸ।
ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਮਾਨ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਅੱਜ ਪਿੰਡ ਭਾਮੀਆਂ ਦੇ ਨਾਲ ਲੱਗਦੀਆਂ ਦਸ ਪੰਚਾਇਤਾਂ ਦਾ ਦਰਸ਼ਨ ਦਰਬਾਰ ਹੈ, ਸਾਡੇ ਵਾਈਸ ਚੇਅਰਮੈਨ ਦਰਸ਼ਨ ਮਾਹਲਾ ਜੀ ਦੇ ਗ੍ਰਹਿ ਵਿਖੇ ਲਗਾਇਆ ਗਿਆ, ਜਿੱਥੇ ਬਹੁਤ ਸਾਰੇ ਲੋਕਾਂ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ ਆ ਕੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਦਾ ਮੌਕੇ 'ਤੇ ਹੱਲ ਕੀਤਾ ਗਿਆ। ਬਹੁਤ ਸਾਰੇ ਵਿਕਾਸ ਦੇ ਕੰਮ ਹੈ, ਉਹਨਾਂ ਨਾਲ ਨਾਲ ਦੀ ਨਾਲ ਅਫਸਰ ਸਾਹਿਬਾਨਾਂ ਨੇ ਨੋਟ ਕਰ ਲਏ, ਜਿਹਦਾ ਕੰਮ ਅਗਲੇ ਮਹੀਨੇ ਤੋਂ ਸ਼ੁਰੂਆਤ ਹੋ ਜਾਏਗੀ। ਸੋ ਹਰ ਡਿਪਾਰਟਮੈਂਟ ਦੇ ਹਰ ਅਫਸਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਚਾਹੇ ਉਹ ਸਿਵਲ ਹਸਪੀਟਲ ਦੀ ਟੀਮ ਹੋਵੇ, ਚਾਹੇ ਫੂਡ ਸਪਲਾਈ ਦੀ ਹੋਵੇ, ਚਾਹੇ ਬੀਡੀਓ ਡਿਪਾਰਟਮੈਂਟ ਦੀ ਹੋਵੇ, ਐਸਡੀਐਮ ਡਿਪਾਰਟਮੈਂਟ ਹੋਵੇ, ਐਸਡੀਐਮ ਸਾਹਿਬ ਦੀ ਟੀਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ, ਕਾਨੂੰਗੋ, ਹਰ ਕੰਮ ਜਿਹੜਾ ਲੋਕਾਂ ਦਾ ਮੌਕੇ 'ਤੇ ਜਿਹੜਾ ਕੀਤਾ ਜਾ ਰਿਹਾ। ਸੋ ਲੋਕਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਤੋਂ ਜੋ ਆਸਾਂ ਸੀ ਤੇ ਖਰੇ ਉਤਰ ਰਹੇ ਹਾਂ। ਅਸੀਂ ਮੁੱਖ ਮੰਤਰੀ ਸਾਹਿਬ ਧੰਨਵਾਦੀ ਹਾਂ ਕਿ ਸਾਡੇ ਹਲਕੇ ਦੇ ਵਿੱਚ ਸਾਰੇ ਲੋਕ ਜਿਹੜੇ ਆ ਮੁੱਖ ਮੰਤਰੀ ਸਾਹਿਬ ਤੋਂ ਖੁਸ਼ ਨੇ, ਤਾਂ ਕਿ ਹਰ ਕੰਮ ਜਿਹੜਾ ਲੈ ਕੇ ਆਉਂਦੇ ਉਹਦਾ ਜਿਹੜਾ ਮਸਲਾ ਹੱਲ ਕੀਤਾ ਜਾ ਰਿਹਾ। ਸੋ ਸਿਹਤ ਦੀਆਂ ਜਿੱਦਾਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਖੁਸ਼ ਨੇ, ਸਿਹਤ ਡਿਪਾਰਟਮੈਂਟ ਤੋਂ ਖੁਸ਼ ਨੇ ਲੋਕ। ਤੇ ਜਿੱਦਾਂ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਗ੍ਰਾਂਟਸ, ਜਿਵੇਂ ਖੇਡਾਂ ਨੂੰ ਉਛਲ ਕਰਨ ਲਈ ਗਰਾਊਂਡਾਂ ਬਣਾਈਆਂ ਜਾ ਰਹੀਆਂ, ਜਿਹਦੀ ਸਾਢੇ ਨੌ ਕਰੋੜ ਰੁਪਈਏ ਦੀ ਗ੍ਰਾਂਟ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੀਹ ਪਿੰਡਾਂ ਨੂੰ ਉਹ ਗ੍ਰਾਂਟ ਜਾਰੀ ਕਰਾਈ। ਸਾਡੇ ਐਜੂਕੇਸ਼ਨ ਉੱਚਾ ਚੱਕਣ ਲਈ ਹਰ ਸਕੂਲ ਦੇ ਵਿੱਚ ਤਕਰੀਬਨ ਲੱਖਾਂ ਰੁਪਈਆ ਹਰ ਸਕੂਲ ਦੇ ਵਿੱਚ ਆਇਆ। ਸੋ ਵਿਕਾਸ ਦੇ ਕੰਮਾਂ ਲਈ ਹਰ ਪਿੰਡ ਦੇ ਵਿੱਚ ਗ੍ਰਾਂਟ ਆ ਰਹੀ ਹੈ, ਤਾਂ ਜੋ ਹਰ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਹੋ ਸਕੇ। ਅੱਜ ਜਿਹੜਾ ਲੋਕਾਂ ਨੇ, ਬਹੁਤ ਸਾਰੀਆਂ ਪੰਚਾਇਤਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਦਾ ਬਹੁਤ ਜਲਦੀ ਉਹਦਾ ਹੱਲ ਕਰਾਵਾਂਗੇ।
ਮੰਗ ਪੱਤਰ ਵੀ ਦਿੱਤੇ ਗਏ?
ਬਹੁਤ ਸਾਰੀਆਂ ਪੰਚਾਇਤਾਂ ਦੇ ਮੰਗ ਪੱਤਰ ਆਏ ਆ, ਸੋ ਉਹਨਾਂ ਨਾਲ ਵਾਅਦਾ ਕੀਤਾ ਕਿ ਉਹ ਮਤਾ ਪਾ ਕੇ ਦੇਣ, ਉਹ ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ 'ਤੇ ਹੋਣ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡਾ ਇਲਾਕਾ ਬਹੁਤ ਜ਼ਿਆਦਾ ਖੁਸ਼ ਆ। ਸਾਡੇ ਮੰਤਰੀ ਕੈਪਟਨ ਮੁ- ਹਰਦੀਪ ਸਿੰਘ ਮੁੰਡੀਆਂ ਜੀ ਔਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ, ਮੈਂ ਪਾਰਟੀ ਦਾ ਤਹਿ ਦਿਲ ਤੋਂ, ਸਾਡੇ ਬਲਾਕ ਪ੍ਰਧਾਨ ਜੀ, ਸਾਡੇ ਕੌਂਸਲਰ ਬਾਈ ਜੀ, ਸਾਡੇ ਸਾਰੀ ਪੂਰੀ ਆਮ ਪਾਰਟੀ ਦੀ ਟੀਮ ਅੱਜ ਖੜੀ ਆ। ਅੱਜ ਇਲਾਕੇ 'ਚ ਮੇਰੇ ਸਾਲ, ਮੇਰੀ ਉਮਰ ਪੰਤਾਲੀ ਸਾਲ ਆ, ਪੰਤਾਲੀ ਸਾਲ ਦੇ ਵਿੱਚ ਪਹਿਲੀ ਵਾਰੀ ਕੈਂਪ ਦੇਖਿਆ ਜਿਹੜਾ ਮੰਤਰੀ ਸਾਹਿਬ ਨੇ ਲੱਗਿਆ ਔਰ ਕੱਲੇ ਕੱਲੀਆਂ ਬੰਦੇ ਦਾ ਅੱਜ ਮੁਸ਼ਕਲਾਂ ਹੱਲ ਹੋ ਰਹੀਆਂ ਨੇ। ਅੱਜ ਇਲਾਕਾ ਸਾਡਾ ਬਹੁਤ ਜ਼ਿਆਦਾ ਖੁਸ਼ ਆ ਬਈ ਇੰਨੀਆਂ ਸਾਨੂੰ ਉਮੀਦਾਂ ਨਹੀਂ ਸੀ ਪਾਰਟੀ ਤੋਂ ਜਿੰਨੀਆਂ ਸਾਡੀਆਂ ਉਮੀਦਾਂ। ਪਾਰਟੀ ਜਿੰਨਾ ਕਿਹਾ ਸੀ ਉਸ ਤੋਂ ਵੱਧ ਕੀਤਾ ਪਾਰਟੀ ਨੇ।
ਕਿੰਨੇ ਪਿੰਡਾਂ ਦੀਆਂ ਪੰਚਾਇਤਾਂ ਨੇ ਜੀ ਜਿਨ੍ਹਾਂ ਦੇ ਕੰਮ ਹੋ ਰਹੇ?
ਤਕਰੀਬਨ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਤੇ ਪੰਦਰਾਂ ਪਿੰਡ ਹੀ ਅੱਜ ਸਾਡੇ ਪੂਰੇ ਖੁਸ਼ ਨੇ। ਅਲਾ ਪੰਦਰਾਂ ਤੋਂ ਵੱਧ ਵੀ ਆਈ ਹੋਈਆਂ ਪੰਚਾਇਤਾਂ ਨੇ ਇੱਥੇ, ਕਿਉਂ ਅਸੀਂ ਆਪਾਂ ਫੇਸਬੁੱਕ ਤੇ, WhatsApp ਤੇ ਪਾ ਦਿੰਦੇ ਹਾਂ। ਜਿੰਨੀਆਂ ਪੰਚਾਇਤਾਂ ਨੇ ਵੀ ਤਕਰੀਬਨ ਦੇਖਿਆ, ਜਿੰਨਾ ਵੀ ਲੋੜਵੰਦ ਹੈਗੇ ਆ, ਸਾਰਿਆਂ ਦੇ ਅੱਜ ਮਸਲੇ ਇੱਥੇ ਹੱਲ ਹੋ ਰਹੇ ਆ। ਅਸੀਂ ਅੱਜ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਰੀਆਂ ਪੰਚਾਇਤਾਂ, ਸਰਪੰਚਾਂ ਵੱਲੋਂ, ਮੈਂਬਰਾਂ ਵੱਲੋਂ ਅਸੀਂ ਆਪਣੀ ਪੂਰੀ ਟੀਮ ਮੰਤਰੀ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਵੀ ਅਸੀਂ ਇਹਨਾਂ ਦਾ ਜ਼ਿੰਦਗੀ ਭਰ ਕਦੇ ਅਹਿਸਾਨ ਨਹੀਂ ਉਤਾਰਾਂਗੇ, ਵੀ ਕਦੇ ਵੀ ਯੋਗ ਨਹੀਂ ਹੈਗਾ ਵੀ ਅਸੀਂ ਇਹਨਾਂ ਦਾ ਕਦੇ ਸੇਵਾ ਦੇ ਵਿੱਚੋਂ ਕਦੇ ਪਾਸੇ ਹਟੀਏ। ਅਸੀਂ ਇਹਨਾਂ ਦੇ ਚੌਵੀ ਘੰਟੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਹਮੇਸ਼ਾ ਮੰਤਰੀ ਦੇ ਨਾਲ ਖੜਾਂਗੇ, ਪਾਰਟੀ ਨਾਲ ਖੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਮੀਡੀਆ ਦਾ ਮੈਂ ਸਵਾਗਤ ਕਰਦਾ, ਜੀ ਆਇਆਂ ਆਖਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ। ਅੱਜ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਰਹਿਨਮਾਈ ਹੇਠ ਆਪ ਨਾਲ ਹੋ ਕੇ ਸੰਗਤ ਦਰਸ਼ਨ ਕਰ ਰਹੇ ਨੇ। ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਆ ਰਹੀਆਂ ਨੇ, ਮੌਕੇ ਤੇ ਹੱਲ ਹੋ ਰਿਹਾ। ਤੇ ਮੈਂ ਆਪਣੇ ਟਾਈਮ 'ਚ ਪਹਿਲਾਂ ਵੀ ਸਰਕਾਰਾਂ ਦੇ ਨਾਲ ਰਹੇ ਹਾਂ, ਪਰ ਕਿਸੇ ਨੇ ਇਹੋ ਜਿਹਾ ਟਾਈਮ ਨਹੀਂ ਦਿੱਤਾ ਜੋ ਇਹ ਕਰ ਰਹੇ ਨੇ, ਆਮ ਆਦਮੀ ਦੀ ਸਰਕਾਰ ਕਰ ਰਹੀ ਆ। ਜੋ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਪਿੰਡ ਪਿੰਡ ਜਾ ਕੇ ਸੰਗਤ ਦਰਸ਼ਨ ਕਰ ਰਹੇ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਆ, ਇਹਨਾਂ ਦਾ ਰਿਣੀ ਆ ਵੀ ਜੋ ਖੁੱਲ੍ਹੇ ਗੱਫੇ ਵੀ ਦੇ ਰਹੇ ਨੇ, ਉਹ ਲੋਕਾਂ ਦਾ ਮੌਕੇ ਤੇ ਜਿੰਨੀਆਂ ਵੀ ਮੁਸ਼ਕਲਾਂ ਨੇ ਸੁਣ ਕੇ ਨਾਲ ਹੀ ਉਹਦਾ ਹੱਲ ਕਰ ਰਹੇ ਨੇ। ਮੈਂ ਸਾਰੇ ਸਟਾਫ ਦਾ, ਜਿੰਨੇ ਵੀ ਸਰਕਾਰੀ ਕਰਮਚਾਰੀ ਨੇ ਉਹਨਾਂ ਦਾ ਤੇ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਟਾਈਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜੋ ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਕੀਤੇ ਸੀ, ਤੁਹਾਡੇ ਘਰ ਘਰ ਆ ਕੇ ਅਸੀਂ ਤੁਹਾਡੀ ਸਪੋਰਟ ਕਰਾਂਗੇ। ਮਾਨ ਸਾਹਿਬ ਦੀ ਜੋ ਸੋਚ ਹੈ ਸਾਡੇ ਦੀ, ਸੀਐਮ ਸਾਹਿਬ ਦੀ, ਉਹਨੂੰ ਪੂਰਾ ਕਰਦੇ ਹੋਏ ਅੱਜ ਸਾਡੇ ਮੰਤਰੀ ਸਾਹਿਬ ਅੱਜ ਇਸ ਇਲਾਕੇ 'ਚ ਬੈਠੇ ਨੇ। ਪਿਛਲੇ ਕੁਝ ਤੁਸੀਂ ਦਿਨਾਂ 'ਚ ਦੇਖ ਰਹੇ ਹੋਵੋਗੇ ਕਿ ਵੀ ਹਰ ਇਲਾਕੇ ਦੇ ਵਿੱਚ ਉਹ ਜਾਂਦੇ ਨੇ। ਆਪਾਂ ਕਦੇ ਯੁੱਧ ਇਹਨਾਂ ਦੇ ਸ਼ਡਿਊਲ ਇੰਨੇ ਕੁ ਟਾਈਟ ਨੇ ਵੀ ਉਹ ਘਰ 'ਚ ਸਮਾਂ ਨਹੀਂ ਦੇ ਪਾਉਂਦੇ, ਪੰਜਾਬ ਨੂੰ, ਹਲਕੇ ਨੂੰ ਪੂਰੇ ਸਮਰਪਿਤ ਨੇ। ਕਦੇ ਮੰਤਰੀ ਸਾਹਿਬ, ਕਦੇ ਸੀਐਮ ਸਾਹਿਬ ਦੇ ਨਾਲ ਹੁੰਦੇ ਆ, ਉੱਥੇ ਉਦਘਾਟਨ ਕਰ ਰਹੇ ਹੁੰਦੇ ਆ, ਕਦੇ ਕਿੱਥੇ। ਮੈਂ ਅਸੀਂ ਉਹਨਾਂ ਦੇ ਫੇਸਬੁੱਕ ਦੇਖਦੇ ਆ ਕਿ ਬਹੁਤ ਜ਼ਿਆਦਾ ਸ਼ਡਿਊਲ ਬਿਜ਼ੀ ਆ, ਪੂਰੇ ਤਨ ਮਨ ਦੇ ਨਾਲ ਪਾਰਟੀ ਦੀ, ਇਸ ਲੋਕਾਂ ਦੀ ਸੇਵਾ ਕਰਨ ਤੇ ਲੱਗੇ ਨੇ। ਅੱਜ ਉਸੇ ਤਹਿਤ ਅੱਜ ਸਾਡੇ ਮੰਤਰੀ ਸਾਹਿਬ ਇਲਾਕੇ ਦੇ ਵਿੱਚ ਪਹੁੰਚੇ ਨੇ, ਜਿੱਥੇ ਘੱਟੋ ਘੱਟ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਆਈਆਂ, ਆਪਣੇ ਲੋਕ ਆਏ ਆ, ਜਨਰਲ ਲੋਕ, ਕਾਮਨ ਲੋਕ ਆਏ ਨੇ, ਉੱਥੇ ਆਪਣੇ ਮੁਸ਼ਕਲਾਂ ਦਾ ਹੱਲ ਕਰਵਾ ਰਹੇ ਨੇ। ਪੂਰਾ ਪ੍ਰਸ਼ਾਸਨ ਇੱਥੇ ਬੈਠਾ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪ੍ਰਸ਼ਾਸਨ ਦਾ, ਸਾਰੇ ਮਹਿਕਮਿਆਂ ਦਾ ਤੇ ਸਾਰੇ ਮੀਡੀਆ ਦਾ ਕਿ ਵੀ ਜਿਹੜੇ ਆਏ ਇੱਥੇ ਆਪਣਾ ਕੀਮਤੀ ਸਮਾਂ ਦਿੱਤਾ। ਅਸੀਂ ਸਾਰਿਆਂ ਦੀ ਸਪੋਰਟ ਲਈ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਦੇਖਿਆ ਜਾਂਦਾ ਮੁਲਾਜ਼ਮਾਂ ਨੂੰ ਹਫ਼ਤੇ 'ਚ ਇੱਕ ਦਿਨ ਛੁੱਟੀ ਹੁੰਦੀ ਆ, ਪਰ ਮੰਤਰੀ ਸਾਹਿਬ ਐਤਵਾਰ ਨੂੰ, ਸ਼ਨੀਵਾਰ ਨੂੰ ਵੀ ਕੰਮ ਕਰਦੇ ਆ।
ਨਹੀਂ, ਇਹੋ ਜਿਹਾ ਕੁਛ ਨਹੀਂ ਹੈ ਜੀ। ਮੁਲਾਜ਼ਮਾਂ ਨੂੰ ਪੂਰਾ ਧਿਆਨ ਰੱਖਿਆ ਜਾਂਦਾ ਵੀ ਜੋ ਮੁਲਾਜ਼ਮ ਆਉਂਦੇ ਆ ਤੁਹਾਡੇ ਕੋਲ ਇੱਥੇ, ਉਹ ਆਪਣੀ ਖੁਸ਼ੀ ਨਾਲ ਆਉਂਦੇ ਆ। ਮੰਤਰੀ ਸਾਹਿਬ ਕਹਿੰਦੇ ਜੇ ਤੁਹਾਡੇ ਕੋਲ, ਜਿਵੇਂ ਐਕਸੀਅਨ ਸਾਹਿਬ ਨਹੀਂ ਆਏ, ਉਹਨਾਂ ਨੂੰ ਕੋਈ ਕੰਮ ਸੀ, ਮੰਤਰੀ ਸਾਹਿਬ ਨੇ ਇੱਕ ਵਾਰ ਨਹੀਂ ਕਿਹਾ ਵੀ ਤੁਸੀਂ ਆਓ। ਠੀਕ ਹੈ ਜੀ। ਇਸ ਚੀਜ਼ ਨਾਲ ਮੁਲਾਜ਼ਮ ਜਿਹੜੇ ਆਉਂਦੇ ਆ, ਜਿਨ੍ਹਾਂ ਨਾਲ ਖੁਦ ਮਨ ਹੈ ਉਹ ਆ ਜਾਂਦੇ ਆ, ਜਿਨ੍ਹਾਂ ਕੋਲ ਪ੍ਰੈਸ਼ਰ ਨਹੀਂ ਹੈ। ਮੰਤਰੀ ਸਾਹਿਬ ਮੰਤਰੀ ਸਾਹਿਬ ਪਹਿਲਾਂ ਹੀ ਪੁੱਛਦੇ ਆ ਕਿ ਵੀ ਤੁਹਾਡੇ ਕੋਲ ਟਾਈਮ ਹੈਗਾ ਤੇ ਆ ਸਕਦੇ ਹੋ ਤੁਸੀਂ।
ਕਿਵੇਂ ਦੇਖਦੇ ਹੋ ਮੰਤਰੀ ਸਾਹਿਬ ਜਿਹੜੇ ਸੱਤ ਦਿਨ ਹੀ ਕੰਮ ਕਰਦੇ ਆ? ਇਹ ਸਵਾਲ ਹੈ ਕਿ ਮੰਤਰੀ ਸਾਹਿਬ ਸੱਤ ਦਿਨ ਕੰਮ ਕਰਦੇ ਆ, ਸਵੇਰ ਤੋਂ ਸ਼ੁਰੂ ਹੋ ਜਾਂਦੇ ਆ ਰੂਟੀਨ ਵਰਕ ਤੇ।
ਕਿੱਦਾਂ ਕਿੱਦਾਂ ਜੀ? ਮੈਂ ਕਹਿੰਦਾ ਜੀ, ਮੈਂ ਸਾਡੀ ਛੁੱਟੀਆਂ ਹੈਗੀਆਂ, ਅਸੀਂ ਫੇਰ ਘਰੇ ਚਲੇ ਜਾਈਦਾ। ਮੰਤਰੀ ਸਾਹਿਬ ਨੂੰ ਦੇਖੀਦਾ ਰਾਤ ਨੂੰ ਗਿਆਰਾਂ ਬਾਰਾਂ ਵਜੇ ਫੋਨ ਕਰੀਦਾ, ਮੰਤਰੀ ਸਾਹਿਬ ਗੱਡੀ 'ਚ ਬੈਠੇ ਹੁੰਦੇ ਕਿਸੇ ਹਲਕੇ ਤੋਂ, ਕਿਉਂਕਿ ਇੱਕ ਪੰਜਾਬ ਦੀ ਸੇਵਾ ਮਿਲੀ ਹੋਈ ਹੈ ਤੇ ਉਹ ਪੰਜਾਬ ਦੀ ਸੇਵਾ ਨਿਭਾਉਣੀ ਹੈ ਕਿੱਦਾਂ। ਅਸੀਂ ਮੰਤਰੀ ਸਾਹਿਬ ਦੇ ਦੇਖਦੇ ਆ ਤੇ ਉਹਨਾਂ ਨੂੰ ਫੋਲੋ ਕਰਦੇ ਆ ਕਿ ਕਿੱਦਾਂ ਮਿਹਨਤ ਕਰ ਰਹੀ ਹੈ। ਅਸੀਂ ਪੂਰਾ ਕੋਸ਼ਿਸ਼ ਕਰਦੇ ਆ ਇਹਨਾਂ ਦੇ ਨਾਲ ਅਸੀਂ ਇਸੇ ਤਰੀਕੇ ਮਿਹਨਤ ਕਰਦੇ ਰਹੀਏ ਜੀ। ਧੰਨਵਾਦ ਕਰਦੇ ਆ ਮੰਤਰੀ ਸਾਹਿਬ ਦਾ।
ਲੋਕੀ ਜਿਹੜੇ ਅੱਜ ਪਹੁੰਚੇ ਨੇ, ਚਲੋ।
ਗਲੀਆਂ ਦੀ ਸਮੱਸਿਆ ਛੋਟੀਆਂ ਉਹੀ ਜਿਹੜੀਆਂ, ਕਿਸੇ ਦੇ ਪਾਣੀ ਦਾ ਮਸਲਾ ਆ, ਛੋਟਾ ਮੋਟਾ ਮਸਲਾ ਆ, ਕਿਸੇ ਦਾ ਬਿਜਲੀ ਦੇ ਮਸਲੇ ਆ, ਬਸ ਇੰਨੇ ਇਹੀ ਮਸਲੇ ਆ, ਬੜੇ ਵੱਡੇ ਮਸਲੇ ਹੈ ਨਹੀਂ ਮਸਲੇ ਸਮਝ।
ਲੇਕਿਨ ਕੋਈ ਸਰਕਾਰ ਦੀਆਂ ਪਾਲਿਸੀਆਂ ਐਸੀਆਂ ਵੀ ਬਣਾਈਆਂ ਜਿਹਨਾਂ ਕਿ ਲੋਕਾਂ ਨੂੰ ਬੈਨੀਫਿਟ ਨਹੀਂ ਹੋਇਆ, ਉਹਦੀ ਅਬੈਟਮੈਂਟ ਵਾਸਤੇ ਵੀ ਚਾਹੀਦਾ ਮੰਤਰੀ ਸਾਹਿਬ ਉਹਦੇ ਉੱਤੇ ਵੀ ਥੋੜਾ ਕੰਮ ਕੀਤਾ ਜਾਵੇ। ਜਿਹੜੀਆਂ ਪਾਲਿਸੀਆਂ ਸੀਗੀਆਂ, ਕਈ ਐਸੀਆਂ ਪਾਲਿਸੀਆਂ ਆਈਆਂ ਨੇ ਜਿਹੜੇ ਲੋਕਾਂ ਨੂੰ ਪਾਲਿਸੀਆਂ ਦਾ ਬੈਨੀਫਿਟ ਨਹੀਂ ਹੋਇਆ, ਅਪਾਇੰਟਮੈਂਟ ਕੀਤਾ ਜਾਵੇ। ਕਾਫੀ ਲੋਕ ਉਸ ਚੀਜ਼ ਦੇ ਉੱਤੇ ਚੱਲ
ਸਰ ਦੇਖੋ, ਉਸ ਅਵੇਅਰਨੈਸ ਹੈ, ਪਬਲਿਕ ਅਵੇਅਰਨੈਸ ਸਭ ਤੋਂ ਵੱਡੀ ਗੱਲ ਹੈ। ਜਿਹੜੀ ਅਵੇਅਰਨੈਸ ਸਰਕਾਰ ਕੋਲ ਇੰਨੇ ਜ਼ਿਆਦਾ ਫੈਸਿਲਿਟੀਜ਼ ਅਵੇਲੇਬਲ ਨੇ, ਪਰ ਆਪਾਂ ਲੋਕ ਅਵੇਅਰਨੈਸ ਨਹੀਂ ਹੈਗੀ। ਉਸ ਚੀਜ਼ ਨੂੰ ਥੋੜ੍ਹਾ ਜਿਹਾ ਐਜੂਕੇਟ ਕਰ ਲਈ ਆਪਣਾ ਪ੍ਰਸ਼ਾਸਨ ਨਾਲ।
ਸਰਕਾਰ ਕਾਫੀ ਪਾਲਿਸੀਆਂ।
ਚ ਸੀਵਰੇਜ ਨਹੀਂ ਨਾ ਪੈ ਰਹੇ ਤੇ ਸੀਵਰੇਜ ਵਾਸਤੇ ਆਏ। ਇੱਕ ਦੋ ਵਾਰੀ ਪਹਿਲਾਂ ਵੀ ਆਏ, ਇਹਨਾਂ ਨੇ ਕਿਹਾ ਸੀ ਕਿ ਕੰਮ ਹੋ ਜਾਊਗਾ। ਹੁਣ ਸਾਈਨ ਵਗੈਰਾ ਕਰਾਏ ਆ, ਕਰ ਦੇਣਗੇ ਕੰਮ। ਹਾਂਜੀ।
ਕਿਹੜਾ ਮਹੱਲਾ ਪੈਂਦਾ ਜੀ?
ਸਾਡਾ ਰਾਮਨਗਰ ਆ, ਤਾਜਪੁਰ ਭਾਮੀਆਂ ਉੱਧਰ।
ਠੀਕ ਹੈ, ਪਹੁੰਚੋ, ਕੀ ਜਿਹੜੀਆਂ ਮੰਗਾਂ ਸੀਗੀਆਂ ਤੁਹਾਡੀਆਂ?
ਸਰ, ਸਾਡੀ ਕਲੋਨੀ ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ ਤੇ ਜਿਹੜਾ ਪਾ- ਸੀਵਰੇਜ ਦਾ ਪਾਣੀ ਆ, ਉਹ ਸਾਰਾ ਪਲਾਟਾਂ ਦੇ ਵਿੱਚ ਜਾ ਰਿਹਾ।
ਬਹੁਤ ਪਰੇਸ਼ਾਨੀ ਹੈ।
ਪਲਾਟਾਂ ਤੋਂ ਹੋ ਕੇ ਉਹ ਸਾਡੇ ਘਰਾਂ ਦੇ ਵਿੱਚ ਮਤਲਬ ਸਾਰੀ ਸਲਾਬ ਆ ਰਹੀ ਆ। ਕੋਈ ਉੱਥੇ ਸੀਵਰੇਜ ਦਾ ਅੱਗੇ ਕਨੈਕਸ਼ਨ ਨਹੀਂ, ਉਹਦੇ ਤੇ ਪਾਣੀ ਆ ਰਿਹਾ, ਸਾਰਾ ਪਲਾਟਾਂ ਦੇ ਵਿੱਚ ਜਾ ਰਿਹਾ।
ਨਹੀਂ, ਇਹ ਕਲੋਨੀ ਹੈ ਜਿਹੜੀ ਲੀਗਲ ਕਲੋਨੀ ਆ ਜਿੱਥੇ ਰਹਿ ਰਹੇ ਹੋ ਕੀ?
ਸਰ, ਇਹ ਲੀਗਲੀ ਹੈ ਸਰ,
ਨਹੀਂ, ਉੱਪਰੋਂ
ਹਾਂ।
ਪਰ ਇਹ ਨਹੀਂ ਹੈਗੇ ਪੁੱਡਾ ਅਪਰੂਵਡ ਨਹੀਂ ਹੈਗਾ। ਜਿਵੇਂ ਪੁੱਡਾ ਅਪਰੂਵਡ ਆ ਤਾਂ ਅਸੀਂ ਚਲੋ ਅਸੀਂ ਨਹੀਂ ਲੈ ਅਸੀਂ ਉੱਦਾਂ ਲਈ।
ਜਿਵੇਂ ਕਲੋਨੀ ਕੱਟ ਦਿੰਦੇ ਨੇ, ਅਸੀਂ ਉੱਦਾਂ ਹੀ ਕਲੋਨੀ ਲਿੱਤੀ ਹੈ, ਸਾਨੂੰ ਕੁਛ ਨਹੀਂ ਪਤਾ। ਜਦੋਂ ਅਸੀਂ ਮਕਾਨ ਲਿੱਤੇ, ਸਾਨੂੰ ਦੱਸਿਆ ਗਿਆ ਜੀ ਇੱਥੇ ਸੀਵਰੇਜ ਪਏ ਹੋਏ ਆ, ਪਾਣੀ ਦਾ ਪ੍ਰਬੰਧ ਹੈ, ਸੜਕਾਂ ਬਣੀਆਂ ਹੋਈਆਂ, ਲਾਈਟਾਂ ਦਾ ਪ੍ਰਬੰਧ ਹੈ। ਜਦੋਂ ਅਸੀਂ ਆਏ ਆ, ਚਾਰ ਸਾਲ ਹੋ ਗਿਆ, ਸ- ਨਾ ਸਾਡਾ ਕੋਈ ਸੁਣਵਾਈ ਕਰਦਾ। ਜਿਹੜੇ ਜਿਨ ਤੋਂ ਅਸੀਂ ਓਨਰ ਤੋਂ ਹਾਂਜੀ, ਅਸੀਂ ਜਿਹੜਾ ਸਾਡਾ ਓਨਰ ਹੈ ਕਲੋਨੀ ਦਾ, ਅਸੀਂ ਉਹਨੂੰ ਕਿੰਨੀ ਵਾਰੀ ਕਹਿ ਚੁੱਕੇ, ਉਹ ਨਹੀਂ ਸਾਡਾ ਸੁਣਦਾ।
ਕੋਲ ਗਏ ਸੀਗੇ ਤੁਸੀਂ?
ਉਹ ਤਾਂ ਕਹਿੰਦਾ ਮੈਂ ਵੇਚ ਕੇ ਜਾ ਚੁੱਕਾ ਵਾ, ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ। ਅਸੀਂ ਪਰੇਸ਼ਾਨ ਹਾਂ, ਅਸੀਂ ਕਿਹਨੂੰ ਕਹੀਏ? ਅਸੀਂ ਪਹਿਲਾਂ ਕਿਰਾਏ ਦੇ ਮਕਾਨਾਂ ਤੋਂ ਰਹਿ ਕੇ ਅਸੀਂ ਆਪਣੇ ਬਣਾ ਰਹੇ ਹਾਂ ਤੇ ਸਾਨੂੰ ਇਹਨਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੁਣ।
ਕੀ ਕਹਿ ਰਹੇ ਆ ਮੰਤਰੀ ਸਾਹਿਬ?
ਮੰਤਰੀ ਸਾਹਿਬ ਇਹੀ ਕਹਿ ਰਹੇ ਵੀ ਤੁਹਾਡੀ ਪਰੇਸ਼ਾਨੀ ਦਾ ਹੱਲ ਹੋ ਜੂ।
ਨਿਊ ਹਰਗੋਬਿੰਦ ਕਲੋਨੀ ਸਰ ਹੋ ਗਈ ਆ, ਉਹਨਾਂ ਨੇ ਕਿਹਾ ਕਿ
ਮਹੱਲਾ ਕਿਹੜਾ ਤੁਹਾਡਾ ਇੱਕ?
New Hargobind Nagar colony.
new Hargobind. Sir, coloniser ਦਾ ਨਾਮ ਨਹੀਂ ਅਸੀਂ ਲੈਣਾ, ਚਲੋ ਉਹ ਜ਼ਿਆਦਾ ਪਰਸਨਲ ਹੋ ਜਾਏਗਾ, ਬਟ ਇਹ ਹੈ ਕਿ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਤੁਹਾਡਾ ਹੋ ਗਿਆ, ਉਹਨਾਂ ਨੇ ਸਾਨੂੰ ਗ੍ਰਾਂਟ।
ਪਹਿਲਾਂ ਵੀ ਤੁਸੀਂ ਮੁਲਾਕਾਤ ਕੀਤੀ ਸੀ ਇੱਕ ਵਾਰ,
ਹਾਂਜੀ, ਪਹਿਲਾਂ ਵੀ ਕਿਹਾ
ਹਾਂਜੀ, ਪਹਿਲਾਂ ਵੀ ਆਏ ਸੀ।
ਤੇ ਉਦੋਂ ਕੀ ਕਿਹਾ ਸੀ ਮੰਤਰੀ ਸਾਹਿਬ?
ਸਰ, ਉਹਨਾਂ ਨੇ ਉਹ ਪ੍ਰੂਫ ਦੇਤੀ ਹੈ, ਗ੍ਰਾਂਟ ਆ ਗਈ ਹੈ, ਸਰਪੰਚ ਸਾਹਿਬ ਨਾਲ ਹੋ ਗਈ ਹੈ ਗੱਲ, ਉਹ ਕਹਿੰਦੇ ਜਲਦੀ ਤੋਂ ਜਲਦੀ ਅ, ਤੁਹਾਡਾ ਹੋ ਜਾਏਗਾ ਕੰਮ।
ਠੀਕ
ਮੰਤਰੀ ਸਾਹਿਬ ਨੇ ਸਾਡੇ ਬਹੁਤ ਨੇੜੇ ਹੋ ਕੇ ਸੁਣੀ ਆ, ਧੰਨਵਾਦ ਉਹਨਾਂ ਦਾ।
ਠੀਕ।
Thank.
ਪਹੁੰਚੇ ਸੀ ਅੱਜ ਇੱਥੇ,
ਮੇਰਾ ਨਾ ਹਿੱਪ ਸਟੀਲ ਦਾ ਪਿਆ ਹੋਇਆ, ਉਹਦਾ ਆਪਰੇਸ਼ਨ ਸੀਗਾ। ਉਹ ਆਪਰੇਸ਼ਨ ਇਮੀਡੀਏਟਲੀ ਕਰਾਉਣ ਨੂੰ ਕਿਹਾ, ਕਹਿੰਦੇ ਨੇ ਤੇਰਾ ਲੱਤ ਕੱਟਣੀ ਪੈਣੀ ਆ। ਹੁਣ ਮੇਰੇ ਕੋਲੇ ਨਾ ਤਾਂ ਆਯੁਸ਼ਮਾਨ ਕਾਰਡ ਆ, ਨਾ ਰਾਸ਼ਨ ਕਾਰਡ ਹੈ, ਤੇ ਸਾਰੇ ਡਾਕੂਮੈਂਟ ਮੇਰੇ ਚੋਰੀ ਹੋ ਗਏ। ਉਹ ਬੰਦੇ ਤੇ ਕਾਰਵਾਈ ਵੀ ਨਹੀਂ ਹੋਈ ਜੀ। ਉਹ ਬੰਦੇ ਦਾ ਨੰਬਰ ਬੰਦ ਆ ਰਿਹਾ ਤੇ ਜਮਾਲਪੁਰ ਦਿੱਤੀ ਹੈ ਏਸੀਪੀ ਤੋਂ ਲਿਖਵਾ ਕੇ ਲੈਟਰ, ਸਾਲ ਹੋ ਗਿਆ ਜੀ, ਹਜੇ ਤੇ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਉਹ ਬੰਦਾ ਟਰੇਸ ਨਹੀਂ।
ਤੇ ਹੁਣ ਕੀ ਮੰਗ ਕਰਦੇ ਹੋ ਮੰਤਰੀ ਸਾਹਿਬ?
ਮੰਗ ਇਹ ਕਰਦੇ ਆ ਜੀ, ਉਹ ਬੰਦਾ ਟਰੇਸ ਕੀਤਾ ਜਾਵੇ। ਮੈਂ ਐਸਐਚਓ ਸਾਹਿਬ ਨੂੰ ਨੰਬਰ ਲਿਖਾਤਾ ਉਹ ਬੰਦੇ ਦਾ, ਤੇ ਕਹਿੰਦੇ ਸੀ, ਕਹਿੰਦੇ ਵੀ ਸਾਡੇ ਕੋਲੇ ਆਏ ਉੱਥੇ ਜਮਾਲਪੁਰ, ਕਿਉਂਕਿ ਉਹਦੇ ਵਿੱਚ ਮੇਰੀਆਂ ਮਕਾਨ ਦੀਆਂ ਰਜਿਸਟਰੀਆਂ ਸੀ ਟੈਚੀ ਦੇ ਵਿੱਚ, ਹੋਰ ਮੇਰੇ ਪਾਸਪੋਰਟ ਸੀਗਾ, ਡਾਕੂਮੈਂਟ, ਸਕੂਲ ਕਾਲਜ ਦੇ ਸਰਟੀਫਿਕੇਟ, ਐਕਸਪੀਰੀਅੰਸ ਦੇ ਸਰਟੀਫਿਕੇਟ, ਸਾਰਾ ਕੁਝ ਸੀਗਾ ਉਹਦੇ ਵਿੱਚ।
ਕਿਹੜੇ ਮਹੱਲੇ 'ਚ ਹੋਇਆ ਇਹ?
ਇਹ ਭਾਮੀਆਂ ਕਲਾਂ ਜੀ।
ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਇਹ ਡਿਊਟੀਆਂ ਕਰਦੇ ਨੂੰ? ਕਿੰਨੇ ਸਾਲ?
ਪੰਦਰਾਂ ਤੋਂ ਅਠਾਰਾਂ ਸਾਲ ਹੋ ਗਏ ਜੀ ਸਾਨੂੰ ਡਿਊਟੀਆਂ ਕਰਦੇ ਹੋਏ।
ਹਰ ਵਾਰ ਜੀ ਸਰਕਾਰਾਂ ਆਉਂਦੀਆਂ ਨੇ, ਦਾਅਵੇ ਵੀ ਕਰਦੀਆਂ ਨੇ, ਕੀ ਲੱਗਦਾ ਇਸ ਵਾਰ ਜਿਹੜਾ ਦਾਅਵਾ ਪੂਰਾ ਹੋਊਗਾ ਸਰਕਾਰ ਦਾ?
ਹਾਂਜੀ, ਸਾਡੀ ਉਮੀਦਾਂ ਤਾਂ ਹੈਗੀਆਂ ਨੇ ਸਰ, ਦੇਖੋ ਕੀ ਕਰਦੇ ਨੇ। ਅਸੀਂ ਆਪਣੇ ਵੱਲੋਂ ਤਾਂ ਜੋ ਕਹਿਣਾ ਸੀ ਮੰਗ ਪੱਤਰ ਦੇ ਦਿੱਤਾ ਹੈ, ਅੱਗੇ ਸਰਕਾਰਾਂ ਦੇ ਉੱਤੇ ਹੈ ਕਿ ਕੀ ਕਰਦੇ ਨੇ।